ਪਤਾ ਸਿੰਘ ਜੀ ਦਾ ਉਹ ਜਿਹੜਾ ਬਚਨ ਹੈ ਉਹ ਫਿਰਮ ਵਾਲੇ ਨੇ ਥੋੜਾ ਜਿਹਾ ਚਲੋ ਆਪਣੇ ਢੰਗ ਨਾਲ ਦੱਸਿਆ ਜਿਵੇਂ ਅਸੀਂ ਮਹਾਂਪੁਰਸ਼ਾਂ ਤੋਂ ਸੁਣਿਆ ਇੱਕ ਵਾਰੀ ਮਾਰੇ ਦਸਮ ਪਾਤਸ਼ਾਹ ਜੀ ਕੇਸਗੜ੍ਹ ਸਾਹਿਬ ਦੀਵਾਨ ਸਜਾਇਆ ਤੇ ਪੰਜਾ ਕਵੀ ਹੋਰ بڑے بڑے ਗੁਰੂ ਕੇ ਲਾਲ ਗੁਰਸੇਖ ਮਹਾਂਪੁਰਸ਼ ਗੁਰੇ ਗਿਆਨੀ ਬੈਠੇ ਸੀ ਭਾਈ ਬਨੀ ਸਿੰਘ ਦੇ ਆਸੇ ਵਰਗੇ ਤੇ ਮਾਰੇ ਕਹਿੰਦੇ ਵੀ ਸਾਨੂੰ ਮਹਾਂਕਾਲ ਦਾ ਸਰੂਪ ਦਿਖਾਓ ਕੋਸਤਨਾ ਉਸੇ ਮਾਂਤ ਹਾਲ ਦਾ ਸਰੂਪ ਕੀ ਹੈ ਤੇ ਕਾਲ ਕੀ ਹੈ ਕਾਲ ਨਾ ਟਾਈਮ ਦਾ ਪਾਸਟ ਪrezent ਤੇ ਫਿਊਚਰ ਤੇ ਉਤਕਾਲ ਵਰਤਮਾਨ ਤੇ ਭਵਿੱਖ ਇਹਦੇ ਚ ਸਾਡੀ ਸੁਰਤ ਕੋ ਹੁੰਦੀ ਹੈ ਜੇ ਇਹ ਸਾਡੀ ਸੁਰਤ ਵਿੱਚ ਵਾਸਤਵ ਵਿੱਚ ਹੈ ਨਾ ਕਿ ਨਹੀਂ ਹੈ ਇਹ ਤਾਂ ਪਤਾ ਹੀ ਨਾ ਖੋਜਰੀ ਹੋਵੇ ਕਿਉਂਕਿ ਜਿਹਨੂੰ ਆਪਾਂ ਵਰਤਮਾਨ ਕਹਿੰਦੇ ਆ ਉਹ ਵਰਤਮਾਨ ਵੀ ਜਦੋਂ ਆਪਾਂ ਵਾਵਾ ਬੋਲਾਂਗੇ ਫਿਰ ਆਰੇ ਤੇ ਜਾਵਾਂਗੇ ਵਾਵਾ ਕੀ ਹੋ ਜਾਏਗਾ ਉਹ ਬੂਦ ਹੋ ਜਾਏਗਾ ਉਹ ਤੇ ਚਾਹ ਵਗੇ ਰਾਰਾ ਉਹ ਪਿਛਾ ਰਹਿ ਜਾਏਗਾ ਇਸ ਕਰਕੇ ਸੁਨੋਕਤੀ ਕਲਪਨਾ ਦੇ ਵਿੱਚ ਤਿੰਨ ਨੇ ਇਹਨੂੰ ਕਹਾਲ ਗਏ ਕਾਲ ਪਾਏ ਬ੍ਰਹਮਾ ਬਪ ਤਰਾ ਕਾਲ ਪਾਏ ਸ਼ਿਵ ਜੂ ਅਬ ਤਰਾ ਕਾਲ ਪਾਏ ਕਰ ਸਗਲ ਕਾਲ ਦਾ ਉਹ ਜਿਹੜਾ ਕਾਲ ਦਾ ਤਮਾਸ਼ਾ ਹੈ ਕਿਉਂ ਆਪੇ ਸੰਸਾਰ ਨੂੰ ਸਮਝ ਲਈਏ ਜੋ ਵੀ ਹੈ ਕਹਿੰਦੇ ਇਹਨੂੰ ਵੀ ਖਾ ਜਾਂਦਾ ਇਹਦਾ ਟਾਈਮ ਨੂੰ ਵੀ ਖਾ ਜਾਵੇ ਕਾਲ ਨੂੰ ਵੀ ਖਾ ਜਾਵੇ ਕਹਿੰਦੇ ਹਾਂ ਮਹਾ ਕਾਲ ਆ ਜਿਹੜੇ ਆਪਾਂ ਟਾਈਮ ਬਣਾਇਆ ਹੋਇਆ ਹੈ ਨਾ ਘੜੀਆਂ ਦਾ ਫਰੀ 24 ਘੰਟੇ ਜੋ ਮਹੀਨੇ ਦੇ 31 ਜਾਂ 30 ਦਿਨ ਤੇ 365 ਦਿਨ ਦਾ ਸਾਲ ਆਪਣਾ ਸਿਸਟਮ ਨੇ ਇੱਕ ਟਾਈਮ ਦਾ ਬਣਾਇਆ ਹੈ ਇਸ ਸੂਰਜ ਦੇ ਨੇੜੇ ਹੋਣ ਕਰਕੇ ਆਪਣੀ ਧਰਤੀ ਦਾ ਇਹ ਆਪਣੀ ਧਰਤੀ ਦਾ ਇਹ ਸਾਲ ਹੈ ਜਾਂ ਇਹ ਦਿਨ ਇਸ ਧਰਤੀ ਤੋਂ ਪਰੇ ਜਿਹੜੇ ਸੂਰਜ ਨੇ ਉਹ ਕਿੰਨੇ ਜੱਜਰ ਚੱਕਰ ਲਾਉਂਦੇ ਨੇ ਉਹਨਾਂ ਦੇ ਆਲੇ ਦੁਆਲੇ ਚੱਕਰ ਨਾਂ ਨਾਲਿਆਂ ਦਾ ਸਾਲ ਗੇਟਾ ਹੋਵੇਗਾ ਇਹ ਤੁਸੀਂ ਦੱਸੋ ਆਪਣੇ ਨਵੇਂ ਚੰਦ ਨਹੀਂ ਨਹੀਂ ਇਸ ਗਰਮੇ ਇੱਕ ਹੋਰ ਜੈ ਕਲਪਨਾ ਵਿੱਚ ਹੈ ਜਿਹੜਾ ਇਸ ਨੂੰ ਵੀ ਖਾ ਜਾਂਦਾ ਹੈ ਕਲਪਨਾ ਨੂੰ ਵੀ ਖਤਮ ਕਰ ਦਿੰਦਾ ਹੈ ਉਹ ਮਹਾ ਕੌਲ ਤੋਸ ਰੂਪ ਪਰਮੇਸ਼ਰ ਦਾ ਸਾਨੂੰ ਦਿਖਾਓ ਤੇ ਕਿਸ ਨੇ ਕਿਹਾ ਦਸਵੇਂ ਪਾਸੇ ਆਸਰ ਉਨ ਦੇ ਬਲੇ ਬੜੇ ਬਿਆਨੇ ਵਿਦਵਾਨ ਬੈਠੇ ਸੀ ਸਹਬਜਾ ਦੇ ਉੱਠੇ ਸਹਬਜਾ ਦੇ ਬੜਾ ਖਾਸ ਇਸ਼ਾਰਾ ਸੀ ਤੁਸੀਂ ਦਿਖਾਓ ਕਿ ਚਾਰਈ ਅਵਤਾਰੀ ਸੰਨ ਆਖੋ ਸਾਧਨਾਮ ਸੇ ਕੋ ਛੋਟੀਆਂ ਮੋਟੀਆਂ ਹਸਤੀਆਂ ਨਹੀਂ ਸੰ ਚਾਰਈ ਇਹ ਕਾਲਪੁਰਕਦੀਆਂ ਕਾਲੀ ਸ਼ਕਤੀਆਂ ਸੰ ਉਹ ਕਹਿੰਦੇ ਓ ਇਸ ਗੱਲ ਦੁਮਾਰਗੜ੍ਹ ਸਾਹਿਬ ਹੈ ਨਾ ਇੱਥੇ ਪਹਿਲਾਂ ਇੱਕ ਪੁਰਾਣਾ ਬੁੰਗਾ ਹੁੰਦਾ ਸੀ ਉਹਨੂੰ ਵੀ ਦੁਮਾਰਗੜ੍ਹ ਕਹਿੰਦੇ ਸੀ ਪੁਰਾਣੀਆਂ ਫੋਟੋਆਂ ਵਿੱਚ ਜੀ ਸ਼ਾਇਦ 100 ਸਾਲ ਪਹਿਲੀ ਕੈਮਰੇ ਦੀ ਫੋਟੋ ਵੀ ਕਿਤੇ ਦੇਖੀ ਸੀ ਮੈਂ ਉੱਤਰ ਦੇ ਇਹ ਛੋਟੇ ਇਟਾਂ ਦਾ ਬਣਿਆ ਹੋਇਆ ਸੀ ਕਮਰਾ ਉਹ ਮਹਾਰਾਜਾ ਦੇ ਟਾਈਮ ਵੀ ਬਣਿਆ ਹੋਇਆ ਸੀ ਦੁਮਾਰਗੜ੍ਹ ਉਹਦੇ ਵਿੱਚ ਜਾ ਕੇ ਬਾਬਾ ਫਤਿਹ ਸਿੰਘ ਜੀ ਅੰਦਰ ਕੂਟੀ ਲਾ ਲਈ ਤੇ ਉਹਨਾਂ ਦੇ ਸੇਵਾਦਾਰ ਸੀ ਬਾਬਾ ਜਥੇ ਸਿੰਘ ਜੀ ਚਾਰਾ ਸਾਹਿਬ ਜੀ ਦਾ ਦੇ ਚਾਰੇ ਸੇਵਾਦਾਰ ਸਿੰਘ ਗੜਬਈ ਸੀ ਜਿਵੇਂ ਬਾਬਾ ਅਜੀਤ ਸਿੰਘ ਦਾ ਗੜਬਈ ਸੀ ਬਾਬਾ ਕਜਗਾ ਸਿੰਘ ਜੀ ਉਹ ਸਾਹਬ ਦਾ ਗਜਗਾ ਪਿਆ ਹੁਣ ਵੀ ਉਹ ਸਾਹਬ ਨੂੰ ਅਰਦਾਸ ਵੇਲੇ ਖੜਾ ਕਰ ਦਿੰਦੇ ਆਸ਼ਟ ਪੂਜੀ ਵੀ ਕਰਦੇ ਬਾਬਾ ਕਜਗਾ ਸਿੰਘ ਜੀ ਇਸ ਦਾ ਛੋਟਿਆਂ ਦਾ ਜਿਹੜਾ ਜਥੇਦਾਰ ਬਾਬਾ ਜਥੇ ਅਸੀਂ ਉਹਦਾ ਨਾਮ ਸੀ ਕਦੀ ਬਾਬੇ ਢੱਲ ਸਾਹਿਬ ਤੁਸੀਂ ਜਾਓ ਨਾ ਦੂਸਰੀ ਮੰਜ਼ਲ ਦੇ ਉੱਪਰਲੇ ਤੇ ਚਾਰਾਂ ਸਹਿਬਜ਼ਾਦੀਆਂ ਦੇ ਗੜਵਈਆਂ ਸਮੇਤ ਫੋਟੋਆਂ ਬਣੀਆਂ ਪੁਰਾਣੀਆਂ ਹੁਣ ਤਾਂ ਉਹ ਪਤਾ ਨਹੀਂ 52 ਸਾਲ ਤੋਂ ਪਤਾ ਨਹੀਂ ਕਿਸ ਵਾਰ ਨਾ ਕਰਤੀਆਂ ਹੁਣ ਹੈਗੀਆਂ ਅਸੀਂ ਇਹ ਦਰਸ਼ਨ ਕੀਤੇ ਐ ਚਾਰਾਂ ਸਹਿਬਜ਼ਾਦੀਆਂ ਦੀ ਫੋਟੋ ਨਾਲ ਉਹ ਗੜਵਈਆਂ ਦੀ ਫੋਟੋ ਉਹ ਜਿਹੜੇ ਬਾਬਾ ਜੀ ਸੀ ਬਾਬਾ ਜੱਤੇ ਸਿੰਘ ਜੀ ਉਹ ਨਾਲ ਅੰਦਰ ਕਮਰੇ ਦੇ ਚਲੇ ਗਏ ਅੰਦਰ ਜਾ ਕੇ ਬਾਬਾ ਜੀ ਨੇ ਲਾ ਲਈ ਤੇ ਹੁਣ ਬਹੁਤ ਛੋਟੀ ਉਮਰ ਸੀ ਤੇ ਅਦਕਾਲ ਬੰਲਾ ਬਾਲਿਆਂ ਤੇ ਅਦਕਾਲਪੁਰ ਦੇ ਚਰਨ ਅਰਦਾਸ ਕਰਦੇ ਕਿ ਅਦਕਾਲਪੁਰ ਗਾਇਗੁਰੂ ਕਿ ਪਰਮੇਸ਼ਰ ਮਾਂਗਾਲ ਦਾ ਤੁਸੀਂ ਆਪੋ ਪਿਤਾ ਜੀ ਕਹਿੰਦੇ ਸਰੂਪ ਦਿਖਾਓ ਹੁਣ ਸਸੇ ਕਿਵੇਂ ਦਿਖਾਈਏ ਅੱਖੋਂ ਸਤਨਾਮ ਸ੍ਰੀ ਵਾਹਿਗੁਰੂ ਮਾਂਗਾਲ ਦਾ ਸਰੂਪ ਦਮਾਰਿਤ ਬ੍ਰਿਸ਼ਰ ਗਿਆ ਨਾ ਹੋਰ ਕੌਣ ਤੁਹ ਆਪ ਕਿਰਪਾ ਕਰਕੇ ਸਾਨੂੰ ਪਿਤਾ ਜੀ ਦੂਸਰੂਪ ਦਿਖਾਣ ਤੇ ਪਾਲ ਬੁੱਤੀ ਬਖਸ਼ੋ। ਤਾਂ ਉਸ ਵੇਲੇ ਫਿਰ ਕਾਲਪੁਰਖ ਜੀ ਨੇ ਨਿਰਗੁਣ ਤੋਂ ਸਰਗੁਣ ਹੋ ਕੇ ਬਾਬਾ ਜੀ ਫਤਿਹ ਸਿੰਘ ਜੀ ਨੂੰ ਆ ਕੇ ਸਿੰਡਾ ਪਾਣਾ। ਉੱਚਾ ਦਮਾਲਾ ਫਰਲੇ ਵਾਲਾ ਸਜਾ ਕੇ ਮੱਥੇ ਤੇ ਖੰਡਾ। ਸ਼ਸਤਰ ਵਸਤਰ ਸਜਾ ਕੇ। ਖੰਡਾ ਇੱਕ ਅੱਜ ਵੀ ਉਹ ਬੁੱਢੇ ਧਰ ਵਿੱਚ ਹੈ। ਫੁਲਾਦੀ ਖੰਡਾ ਐਡਾ ਸਾਰਾ ਸੁਨਹਿਰੀ ਮੁੱਠਾ। ਫੁਲਾਦ ਦਾ ਖੰਡਾ ਬਾਬਾ ਫਤਿਹ ਸਿੰਘ ਦਰਸ਼ਨ ਕਰਦੇ ਸਿਖ ਜਾਨੇ ਵਿੱਚ ਕੋਈ ਦਾ ਮੋਢੇ ਰੱਖ ਲਿਆ ਇੱਕ ਤੇ ਸੋਡਾ ਰੱਖ ਲਿਆ ਤੇ ਅਕਾਲ ਅਨ ਅਕਾਲ ਗ ਜਾਂਦੇ ਹੋਏ ਨੇ ਬਾਬਾ ਫਤੇ ਸਿੰਘ ਜੀ ਉੱਥੋਂ ਦੁਮਾਰਗੜ੍ਹ ਸਾਹਿਬ ਤੋਂ ਬਾਹਰ ਨਹੀਂ ਹਨ ਸ਼ਿਰ ਕੇਸਗੜ੍ਹ ਸਾਹਿਬ ਪਹੁੰਚੇ ਤਾਂ ਉੱਥੇ ਮਹਾਰਾਜ ਦਸ ਪਾਤਸ਼ਾਹ ਉੱਥੇ ਖੜੇ ਹੋ ਗਏ ਤੇ ਕਹਿੰਦੇ ਉਸ ਵੇਲੇ ਮੇਰ ਬਚਨ ਜਿਹੜਾ ਉਚਾਰਿਆ ਮਹਾਰਾਜ ਦਸ ਪਾਤਸ਼ਾਹ ਜੀ ਨੇ ਉਹ ਐਸੀ ਗੁਰੂ ਜੀ ਨੇ ਫਤੇ ਸਿੰਘ ਜੀ ਕੋ ਬੁਲਾਇਆ ਚਲੇਗੋ ਤੋਰ ਜੈਸਾ ਪੰਥ ਐਸਾ ਮੁਖ ਸੇ ਅਲਾਇਆ ਉਹ ਬਾਬਾ ਫਤੇ ਸਿੰਘ ਸਾਹਿਬ ਜੀ ਨੂੰ ਇਹ ਬਖਸ਼ਿਸ਼ ਕੀਤੀ ਥੋੜੇ ਦਿਨਾਂ ਬਾਅਦ ਪਹਾੜੀ ਰਾਜਿਆਂ ਨਾਲ ਜੰਗ ਹੋਇਆ ਏ ਸ੍ਰੀ ਅਨੰਦਪੁਰ ਸਾਹਿਬ ਉਹਦੇ ਵਿੱਚ 1,57,000 ਫੌਜ ਲੈ ਕੇ ਰਾਜਾ ਭੀਮ ਚੱਤ ਤੇ ਬਾਕੀ ਰਾਜੇ ਉਹ ਮਸਤ ਹਾਥੀ ਨੂੰ ਸ਼ਰਾਬ ਪਿਆ ਕੇ ਕਿਲਾ ਤੋੜਨ ਦੀ ਆਗੇ ਜਦੋਂ ਕਿਲਾ ਤੋੜਨ ਦੀ ਆਗੇ ਤੇ ਉਸ ਵੇਲੇ ਸਤਿਗੁਰੂ ਜੀ ਦੇ ਜਰਨੈਲ ਬਾਬਾ ਉਹਦੇ ਸਿੱਖ ਜੀ ਨੇ ਕੇਸਰੀ ਚੰਦ ਦਾ ਸਿਰ ਵਢਿਆ ਤੇ ਬਾਬਾ ਬਜਤਰ ਸਿੰਘ ਨੇ ਹਾਥੀ ਦਾ ਮੱਥਾ ਮਾਰਿਆ ਇਹ ਆਪਾਂ ਸਾਰੇ ਜਾਣਦੇ ਆ ਉਸੇ ਦਿਨ ਇੱਕ ਹੋਰ ਵੱਡਾ ਦੁਸ਼ਟ ਜਮਤੁੱਲਾ ਬਾਉ ਉਹ ਰੰਗੜ ਸੀਗਾ ਉਹ ਵੀ ਇੱਥੇ ਮਾਤਾ ਜੀ ਦਾ ਅਸਥਾਨ ਹੈ ਨਾ ਜੀ ਗਮਗੜ ਉਥੇ ਲੜਾਈ ਦੇ ਵਿੱਚ ਸਿੰਘਾਂ ਹੱਥੋਂ ਮਾਰਿਆ ਗਿਆ ਉਸੇ ਸਮੇਂ ਬਾਬਾ ਮਾਨ ਸਿੰਘ ਜੀ ਨਿਸ਼ਾਨਚੀ ਦੇ ਹੱਥ 'ਚੋਂ ਨਿਸ਼ਾਨ ਸਾਹਿਬ ਡਿੱਗਾ ਤੇ ਘਟਿਆ ਗਿਆ ਨਿਸ਼ਾਨ ਸਲਾਮੀ ਦੇ ਤਾ ਉਹਦੀ ਖਬਰ ਦਸਵੇਂ ਪਾਤਸ਼ਾਹ ਜਦੋਂ ਭੇਜੀ ਤੇ ਦਸਵੇਂ ਪਾਤਸ਼ਾਹ ਮਹਾਰਾਜ ਜਲਦੀ ਤਰਜੋ ਬਚਨ ਗਏ ਉਹ ਕਵੀ ਟੈਕੜ ਜੀ ਨੇ ਲਿਖੇਨ ਬੋਲ ਜਾ ਕਵੀਆਂ ਵਿੱਚ ਉਹ ਕਹਿੰਦੇ ਸ੍ਰੀ ਕਲਗੀ ਤਰ ਸੁਨਤ ਬਖਾਨੀ ਬਾਤ ਖਟਾਈ ਅਬ ਨਿਸ਼ਾਨ ਬਣਾਵਾਂ ਮੈਂ ਐਸਾ ਜੋ ਕਬ ਟੁੱਟੇ ਨਾ ਹੀ ਕਹਿੰਦੇ ਹੁਣ ਇਹੋ ਜਾਂ ਨਿਸ਼ਾਨ ਬਣਾਵਾਂਗੇ ਜੇ ਟੁੱਟੇ ਕੰਨੇ ਇੱਕ ਸਿੰਘ ਦੇ ਕਰਮੇ ਝੂਲੇ ਕਰਮੇ ਦੇ ਹੱਥ ਇੱਕ ਸਿੰਘ ਦੇ ਹੱਥ ਵਿੱਚ ਹੁੰਦਾ ਜੱਗ ਦੇ ਵਿੱਚ ਅੱਗੇ ਅੱਗੇ ਨਿਸ਼ਾਨ ਚੀ ਸਿੰਘ ਜਾਂਦਾ ਲੈ ਕੇ ਪਿੱਛੇ ਪਹੁੰਚਾਣ ਲੜਕੋ ਦੂਵੀਂ ਕਹਿੰਦੇ ਇੱਕ ਸਿੰਘ ਦੇ ਕਰਮੇ ਝੂਲਾ ਇੱਕ ਸੀਸ ਲਹਿਰਾਵੇ ਇੱਕ ਸਿਰ ਦੇ ਵਿੱਚੋਂ ਫੜਦੇ ਆਂਗੇ ਉਹ ਜਦੋਂ ਕੋਈ ਲੜਾਈ ਕਰਨ ਵੇਲੇ ਬੰਦੂਕ ਚਲਾਣੀ ਪਵੇ ਜਾਂ ਕੋਈ ਹੋਰ ਉਹ ਬੰਦੂਕ ਵੀ ਫੜੇ ਜਾਂ ਨਿਸ਼ਾਨ ਸ਼ਾਰ ਫੜੇ ਜਿਸ ਕਰਕੇ ਸਿਰ ਤੇ ਨਿਸ਼ਾਨ ਹੋਵੇਗਾ ਉਹ ਬੰਦੂਕ ਵੀ ਚਲਾ ਸਕੇਗਾ ਉਹ ਥੀਰ ਵੀ ਚਲਾ ਸਕੇਗਾ ਉਹ ਜੋ ਵੀ ਸ਼ਸਤਰ ਚਲਾਉਣਾ ਚਾਹੇ ਚਲਾ ਸਕੇਗਾ ਐਸਾ ਉਦੋਂ ਮਹਾਰਾਜ ਨੇ ਇਹ ਬਾਬਾ ਫਤਿਹ ਸਿੰਘ ਹੀ ਲੈ ਕੇ ਆਏ ਤੇ ਆਪਣੇ ਨਿਸ਼ਾਨ ਸਿੰਘਾਂ ਨੂੰ ਪੁੱਜਾਂ ਨੂੰ ਫਿਰ ਮਾਰਨੇ ਨੇ ਹਰਦੂ ਦੀ ਚੰਦੀ ਇਸ ਕਰਕੇ ਬਾਬਾ ਫਤੇ ਸਿੰਘ ਜੀ ਨੂੰ ਨਿਆਕ ਸਿੰਘ ਦਾ ਮੋਢੀ ਵੀ ਮੰਨਦੇ ਮਹਾਰਾਜ ਨੇ ਗਿਆ ਚਲੇ ਕੋ ਤੋਰ ਜੈਸਾ ਪੰਥ ਐਸਾ ਮੁੱਖ ਸੇ ਅਲਾਇਆ ਹਮ ਅਕਾਲੀ ਸਭ ਕੇ ਵਾਲੀ ਅਮਰਾ ਪੰਥ ਨਿਆਰਾ ਹੈ ਤੀਨ ਮਜ਼ਬ ਦਾ ਜੁੱਧ ਜੋ ਕਿਨਾ ਖੰਡਾ ਫੜਿਆ ਤੋ ਤਾਰਾ ਹੈ ਜੇ ਮਾਰੇ ਬਾਬਾ ਫਤੇ ਸਿੰਘ ਨੂੰ ਮਹਾਰਾਜ ਦਾ ਸੁਪਾਸ ਚਲੇ ਬਚਨ